ਪ੍ਰੀਤ, ਉਹ ਮੈਂ ਸਵੇਰ ਦਾ ਥੱਕਿਆ ਪਿਆ ਯਾਰ, ਤੂੰ ਇੱਧਰ ਆ, ਤੂੰ ਸਬਜ਼ੀ ਪਾ ਕੇ ਦੇ, ਮੈਂ ਬਹਿਣਾ ਇੱਥੇ।
ਵੀਰ ਜੀ, ਆ ਗੋਭੀ ਕੀ ਰੇਟ ਹੈ?
ਗੋਭੀ 30 ਰੁਪਏ ਕਿਲੋ ਪਾ ਲਓ। ਆ ਪਾ ਵੀ ਮੁੰਡਿਆ ਸਬਜ਼ੀ।
ਤੇ ਆਲੂ?
ਆਲੂ 40।
ਕਿਲੋ ਆਲੂ ਪਾ ਦਿਓ, ਕਿਲੋ ਗੋਭੀ ਪਾ ਦਿਓ।
ਸਬਜ਼ੀ ਦੇ ਵੀਰੇ।
ਕਿਹੜੀ ਲੈਣੀ ਵੀਰੇ?
ਆਹ ਸ਼ਿਮਲਾ ਮਿਰਚ ਕੀ ਰੇਟ ਲਾਈ ਹੈ?
40 ਰੁਪਏ ਕਿਲੋ ਵੀਰੇ।
ਤਾਜ਼ੀ ਹੈ ਬਾਈ ਇਹ?
ਤਾਜ਼ੀ ਆ।
ਡੰਡੀ ਜੀ ਤਾਂ ਟੁੱਟੀਆਂ ਪਈਆਂ ਯਾਰ।
ਇਹ ਤਾਂ ਵੈਸੇ ਹੀ ਆ ਵੀਰੇ।
ਤਾਜ਼ੀ ਹੈ ਨਾ?
ਤਾਜ਼ੀ ਆ ਵੀਰੇ।
ਤੂੰ ਸਾਰਾ ਦਿਨ ਇੱਥੇ ਧੁੱਪੇ ਸਬਜ਼ੀ ਵੇਚਦਾ ਰਹਿਣਾ, ਤੂੰ ਕੋਈ ਵੱਡਾ ਕੰਮ ਕਿਉਂ ਨਹੀਂ ਕਰ ਲੈਂਦਾ ਯਾਰ?
ਸਰਦਾਰ ਜੀ, ਕੰਮ ਨਾਲ ਬੰਦਾ ਵੱਡਾ ਨਹੀਂ ਹੁੰਦਾ, ਚੰਗੀ ਸੋਚ ਨਾਲ ਬੰਦਾ ਵੱਡਾ ਹੁੰਦਾ।
ਓਏ ਮੈਂ ਜਾਣਦਾ ਤੇਰੀ ਸੋਚ ਨੂੰ, ਕਿੱਡੀ ਕੁ ਵੱਡੀ ਸੋਚ ਹੈ ਤੇਰੀ, ਲੋਕ ਤਾਂ ਤੈਨੂੰ ਵੇਖਦੇ ਵੀ ਨਹੀਂ, ਤੇਰੇ ਕੋਲੇ ਨਹੀਂ ਛੇਤੀ ਕੋਈ ਖੜਦਾ।
ਲੋਕ ਵੇਖਣ ਨਾ ਵੇਖਣ ਬਈ, ਇਹ ਕੰਮ ਮੇਰੇ ਪਰਿਵਾਰ ਦੀ ਰੋਜੀ ਰੋਟੀ ਆ। ਯਾਦ ਰੱਖੋ ਸਰਦਾਰ ਜੀ, ਜਿਹੜਾ ਬੰਦਾ ਛੋਟਾ ਕੰਮ ਕਰਦਾ, ਉਹੀ ਇੱਕ ਦਿਨ ਵੱਡਾ ਦੁਕਾਨਦਾਰ ਬਣਦਾ।
ਪਰ ਕਦੇ ਕਦੇ ਤੂੰ ਸੋਚਣ ਤੇ ਮਜਬੂਰ ਕਰ ਦਿੰਦਾ ਵੀ ਇਹ ਗੱਲਾਂ ਕੱਢਦਾ ਕਿੱਥੋਂ ਆ। ਚੱਲ ਕੱਲੀਆਂ ਗੱਲਾਂ ਵੀ ਨਾ ਕਰੀ ਚੱਲ, ਸਬਜ਼ੀ ਵੀ ਤਾਂ ਪਾ।
ਕਾਹਦੇ ਲਈ? ਤੁਸੀਂ ਪੈਸੇ ਨਾਲ ਸਬਜ਼ੀ ਖਰੀਦਦੇ ਹੋ ਸਰਦਾਰ ਜੀ, ਪਰ ਮੈਂ ਮਿਹਨਤ ਨਾਲ ਇੱਜ਼ਤ ਖਰੀਦਦਾ। ਪੈਸਾ ਮੁੱਕ ਜਾਂਦਾ, ਪਰ ਮਿਹਨਤ ਨਾਲ ਕਮਾਈ ਇੱਜ਼ਤ ਨਹੀਂ ਮੁੱਕਦੀ। ਇਹ ਗੱਲ ਯਾਦ ਰੱਖਿਓ।
ਸੋ ਹਾਂਜੀ ਦੋਸਤੋ, ਜਿੰਨੇ ਵੀ ਸਾਡੀ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਪਿਆਰ ਦਿਆ ਕਰੋ। ਸਟਾਰ ਭੇਜ ਕੇ, ਸਬਸਕ੍ਰਾਈਬ ਕਰਕੇ ਸਾਡਾ ਵੱਧ ਤੋਂ ਵੱਧ ਮਾਣ ਵਧਾਓ। ਜਿੰਨੇ ਵੀ ਸਾਡੇ ਨਾਲ ਫੈਮਿਲੀ ਜੁੜੇ ਹੋ, ਤੁਹਾਡੇ ਸਦਕਾ ਹੀ ਅਸੀਂ ਅੱਗੇ ਜਾ ਸਕਦੇ ਹਾਂ। ਤੁਹਾਡੀ ਸਪੋਰਟ ਦੀ ਲੋੜ ਹੈ, ਸਾਰੇ ਮਾਣ ਬਖਸ਼ਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ ਜੀ।